ਪਠਾਨਕੋਟ ਵਿਖੇ ਪੁਲਿਸ ਮੁਲਾਜ਼ਮ ਦੀ ਕਾਰ ਦਾ ਟਾਇਰ ਫਟਣ ਦੀ ਵਜ੍ਹਾ ਦੇ ਨਾਲ ਤੇਜ਼ ਰਫ਼ਤਾਰ ਕਾਰ ਨੇ ਰਿਕਸ਼ਾ ਚਾਲਕ ਨੂੰ ਪਿੱਛੋਂ ਟੱਕਰ ਮਾਰ ਦਿੱਤੀ, ਜਿਸ ਵਜ੍ਹਾ ਦੇ ਨਾਲ ਰਿਕਸ਼ਾ ਚਾਲਕ ਦਾ ਰਿਕਸ਼ਾ ਪੂਰੀ ਤਰ੍ਹਾਂ ਨੁਕਸਾਨਿਆ ਗਿਆ। ਉਸ ਤੋਂ ਬਾਅਦ ਉਹ ਕਾਰ ਖੰਭੇ ਦੇ ਵਿੱਚ ਜਾ ਵੱਜੀ ਹੈ, ਜਿਸ ਦੇ ਨਾਲ ਰਿਕਸ਼ਾ ਚਾਲਕ ਜ਼ਖਮੀ ਹੋ ਗਿਆ। ਸੋ ਰਿਕਸ਼ਾ ਚਾਲਕ ਨੇ ਕਿਹਾ ਕਿ ਉਹ ਸਵਾਰੀ ਛੱਡ ਕੇ ਵਾਪਸ ਆ ਰਿਹਾ ਸੀ, ਪੁਲਿਸ ਵਾਲੇ ਨੇ ਉਸ ਨੂੰ ਪਿੱਛੋਂ ਟੱਕਰ ਮਾਰੀ ਹੈ, ਉਸ ਦਾ ਰਿਕਸ਼ਾ ਨੁਕਸਾਨਿਆ ਗਿਆ ਹੈ। ਪੁਲਿਸ ਮੁਲਾਜ਼ਮ ਦੀ ਭਾਲ ਕੀਤੀ ਜਾਵੇ ਅਤੇ ਉਸ ਤੇ ਬਣਦੀ ਕਾਰਵਾਈ ਵੀ ਕੀਤੀ ਜਾਵੇ।
ਨਾ ਰਕਸ਼ਾ ਲੈ ਕੇ ਆਉਂਦੇ ਦਾ ਨਾ ਢੰਗ ਰੋਡ ਤੋਂ, ਤੇ ਮੈਂ ਚੱਲਿਆ ਆਂਦਾ ਆਪਣੀ ਸਾਈਡ ਤੇ, ਪੂਰੀ ਸਾਈਡ ਤੇ ਤੁਰਿਆ ਆਉਂਦਾ ਤਾਂ ਸਾਰੇ ਲੋਕੀ ਵੀ ਵੇਖਣ ਦੇ ਨੇ। ਤੇ ਉਹਨੇ ਆ ਕੇ ਪਿੱਛੋਂ ਦੀ ਨਾ ਪਹਿਲੇ ਇੱਕ ਖੰਭੇ 'ਚ ਮਾਰਨ ਲੱਗਾ, ਉਹ ਤੋਂ ਬਚਾ ਕੇ ਪੁਲਿਸ ਵਾਲੇ ਨੇ ਫੇਰ ਮੇਰੇ ਵਿੱਚ ਮਾਰਤਾ। ਮੇਰੀ ਸਾਰੀਆਂ ਹੱਡੀਆਂ ਤੋੜ ਛੱਡੀਆਂ ਇਹਨੇ। ਮੈਨੂੰ 1000 ਰੁਪਈਆ ਦੇਣ ਡਿਆ ਵੀ ਰਕਸ਼ਾ ਠੀਕ ਕਰਾ ਲਾ।
ਕੌਣ ਦੇਣ ਡਿਆ? ਕੌਣ ਦੇਣ ਡਿਆ 1000 ਰੁਪਇਆ?
ਇਹ ਜਿਹੜਾ ਪੁਲਿਸ ਵਾਲਾ। ਤੇ ਕਹਿੰਦਾ ਵੀ ਰਕਸ਼ਾ ਠੀਕ ਕਰਾ ਲਾ, ਤੇਰਾ ਇਲਾਜ ਮੇਰੇ ਕੋਲ ਨਹੀਂ ਹੋਣਾ। ਮੈਂ ਹੁਣ ਦੱਸ ਕਿੱਥੇ ਜਾਵਾਂ?
ਕੋਈ ਨਸ਼ਾ ਨੁਸ਼ਾ ਕੀਤੇ ਦਾ?
ਕੀਤਾ ਦਾ ਹੋਏਗਾ ਤੇ ਤਾਂ ਹੀ ਮੇਰੇ 'ਚ ਮਾਰਿਆ ਉਹਨਾਂ ਨੇ।
ਕੀ ਨੁਕਸਾਨ ਕੀ ਹੋਇਆ ਤੁਹਾਡਾ?
ਚੱਕਾ ਤੋੜ ਛੱਡਿਆ, 1000 ਰੁਪਈਆ, 1500 ਰੁਪਈਆ ਲੱਗਣ ਜਾਣਾ, 1500 ਰੁਪਈਆ ਲੱਗਣਾ। ਉਹ ਮੈਂ ਹੁਣ ਕਿੱਥੋਂ ਗਰੀਬ ਬੰਦਾ ਦਾਂਗਾ? ਮੇਰੇ ਅੱਗੇ ਮੁੰਡਾ ਨਹੀਂ, ਦੋਵੇਂ ਮੇਰੀਆਂ ਕੁੜੀਆਂ ਕੁੜੀਆਂ ਨੇ ਤੇ ਮੈਂ ਇਕੱਲਾ ਹੀ ਇਕੱਲਾ ਹੈਗਾ ਵਾਂ। ਰੋਟੀ ਖਾ ਕੇ ਤੇ ਸੌ ਜਾਂਦਾ।
ਕੀ ਮੰਗ ਕੀ ਕਰਦੇ ਹੋ? ਇਹ ਪੁਲਿਸ ਵਾਲਿਆਂ ਨਾਲ ਕੀ ਹੋਣਾ ਚਾਹੀਦਾ?
ਉਹਨਾਂ ਨੇ ਇਹ ਹੋਣਾ ਚਾਹੀਦਾ ਵੀ ਇਹ ਜਿਹੜਾ ਰਕਸ਼ਾ ਵੀ ਸਹੀ ਕਰਾਉਣ ਤੇ 2 ਮਹੀਨੇ ਇਹਨੇ ਮਹੀਨਾ ਕੁ ਕੰਮ ਵੀ ਨਹੀਂ ਕਰਨਾ ਹੁਣ। ਉਹਦੀਆਂ ਹੱਡੀਆਂ ਤੋੜ ਛੱਡੀਆਂ ਤੁਸੀਂ, ਘੱਟੋ ਘੱਟ 4000 5000 ਰੁਪਏ ਲੱਗਣਾ ਤੇ ਕਰੋ ਠੀਕ ਹੈ ਹੁਣ।
ਉਹ ਇਹ ਤੇ ਇਧਰੋਂ ਜਾ ਰਿਹਾ ਸੀ ਢਾਂਗੂ ਰੋਡ ਤੇ, ਮੇਰੀ ਮੀਟਿੰਗ ਹੈ ਟਿੰਬਰ ਐਸੋਸੀਏਸ਼ਨ ਦੀ, ਤੇ ਅਸੀਂ ਦੇਖਿਆ ਕਿ ਆ ਕੋਈ ਪੁਲਿਸ ਵਾਲੇ ਤਿੰਨ ਚਾਰ ਗੱਡੀ 'ਚ ਬੈਠੇ ਵੇ ਤੇ ਇਹ ਉੱਡਦੇ ਹੀ ਆਏ ਨੇ। ਇਹ ਵਿਚਾਰਾ ਗਰੀਬ ਆਦਮੀ ਹੈ, ਤੁਹਾਡੇ ਸਾਹਮਣੇ ਦੇਖੋ ਵਿਚਾਰੇ ਦੀ ਕੁਛ ਵੀ ਨਹੀਂ, ਇਲਾਜ ਵਾਸਤੇ ਵੀ ਨਾ। ਰਕਸ਼ੇ ਦਾ ਹਾਲ ਦੇਖੋ ਤੁਸੀਂ। ਉਹ ਸ਼ਰੇਆਮ ਬਦਮਾਸ਼ੀ ਤੇ ਪਤਾ ਨਹੀਂ ਕਿੱਥੋਂ ਆਏ ਦੇ ਆ, ਪੁਲਿਸ ਦੀ ਵਰਦੀ ਪਾਈ ਦੀ ਆ। ਤੁਸੀਂ ਦੇਖ ਹੀ ਲਿਆ ਕੀ ਹਾਲ ਆ। ਤੇ ਮੈਂ ਕਹਿੰਦਾ ਇੰਨੀ ਫਾਸਟ ਆਏ ਨੇ ਕਿ ਡਰ ਹੀ ਲੱਗਣ ਡਿਆ ਕੁਛ ਨਾ ਹੋ ਜੇ ਕੋਈ ਹੋਰ ਵੀ ਬੰਦੇ ਨਾਲ। ਇਹ ਗਰੀਬ ਆਦਮੀ ਦਾ ਰਕਸ਼ਾ ਵੀ ਤੋੜਤਾ ਔਰ ਗਰੀਬ ਆਦਮੀ ਨੂੰ ਇੱਥੇ ਛੱਡ ਕੇ ਵੀ ਨੱਠ ਗਏ ਨੇ। ਔਰ ਇਹ ਇਨਸਾਨੀਅਤ ਆ ਪੰਜਾਬ ਪੁਲਿਸ 'ਚ। ਪੰਜਾਬ ਪੁਲਿਸ ਕੇ ਵੱਡੇ ਵੱਡੇ ਵਾਅਦੇ ਕਰਦੀ ਆ ਕਿ ਅਸੀਂ ਇਹ ਕਰਨੇ ਆ, ਇਹ ਕਰਨੇ ਆ, ਨਸ਼ਾ ਛਡਾ ਰਹੇ ਆ। ਉਹ ਮੈਨੂੰ ਲੱਗਦਾ ਇਹਨਾਂ ਆਪੇ ਨਸ਼ਾ ਕਰਕੇ ਬੰਦੇ ਮਾਰਨ ਤੇ ਲੱਕ ਬੰਨ ਲਿਆ।
ਆਪੇ ਬੜੀ ਪੀਂਦੇ ਆ।
ਹਾਂ, ਇਹਦਾ ਇਨਸਾਫ ਮਿਲਣਾ ਚਾਹੀਦਾ।
ਕੀ ਹੋਣਾ ਕੀ ਚਾਹੀਦਾ?